ਦਿਵਿਆ, ਤੇਰੇ ਪੁੱਤ ਸੰਗਲ ਲੱਗਿਆ ਹੋਇਆ। ਓਏ ਦਿਵਿਆ, ਕਿਵੇਂ ਆ? ਆਇਆ ਥੱਲੇ ਉਤਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਿਵਿਆ ਦੇ ਪੈਰਾਂ ਨੂੰ ਲੱਗੀਆਂ ਹੋਈਆਂ ਇਹ ਬੇੜੀਆਂ।
ਮਹੱਲੇ 'ਚ ਕੋਈ ਬਜ਼ੁਰਗ ਰਹਿੰਦਾ ਹੈ ਜੀ, ਉਹਨੇ ਦੱਸਿਆ ਜੀ ਵੀ ਇਹਨੂੰ ਕੋਈ ਚੱਕ ਕੇ ਲੈ ਗਏ ਸੀ ਨਸ਼ੇੜੀ ਮੁੰਡੇ।
ਪੈਰਾਂ ਨੂੰ ਲੱਗਿਆ ਹੋਇਆ ਜਿੰਦਾ ਕਿਸੇ ਹੋਰ ਨੇ ਨਹੀਂ, ਉਹਦੀ ਮਾਂ ਨੇ
ਇਹ ਮਦਰ ਆ ਰਹੀ ਹੈ, ਊਸ਼ਾ ਨਾਮ ਹੈ ਜੀ ਇਹਨਾਂ ਦਾ।
ਲਾਇਆ ਵਿਚਾਰੀ ਨੇ। ਉਹ ਵੀ ਅੱਧੀ ਮੰਦਬੁੱਧੀ ਹੋਈ ਪਈ ਹੈ ਵਿਚਾਰੀ। ਧੀ ਦੀ ਸੇਫਟੀ ਵਾਸਤੇ ਮਾਂ ਜਿੰਦਾ ਲਾ ਕੇ ਚਾਬੀ ਆਪਦੇ ਕੋਲੇ ਰੱਖਦੀ ਆ, ਆਪਦੀ ਧੀ ਦੇ ਲੱਤਾਂ ਨੂੰ ਬੇੜੀਆਂ ਲਾ ਕੇ। ਅੰਬਾਲੇ ਸ਼ਹਿਰ ਤੋਂ ਲੈ ਕੇ ਆਏ ਨੇ ਭਰਤ ਜੀ ਸਾਡੇ ਤੇ ਜੌਲੀ ਵੀਰ ਜੀ ਹੁਣੀ, ਜਿਨ੍ਹਾਂ ਨੇ ਇਸ ਪਰਿਵਾਰ ਦੀ ਦੁੱਖ ਨੂੰ ਤਕਲੀਫ ਨੂੰ ਸਮਝਦੇ ਅੰਬਾਲੇ ਤੋਂ ਸਾਡੇ ਤੱਕ ਪਹੁੰਚ ਕੀਤੀ ਹੈ। ਇੱਥੇ ਸਾਡੇ ਟੀਮ ਦੇ ਮੈਂਬਰ ਵੀ ਨੇ ਦੋਨੋਂ ਭਰਾ ਸਾਡੇ ਜੀ। ਪਹਿਲਾਂ ਤਾਂ ਤੁਸੀਂ ਉਹ ਵੀਡੀਓ ਦੇਖੋ ਸਾਰੀ।
ਇੱਕ ਛੋਟੀ ਜਿਹੀ ਉਮਰ, ਸਿਰਫ 16 ਸਾਲ, ਪਰ ਜ਼ਿੰਦਗੀ ਨੇ ਦਿਵਿਆ ਨਾਲ ਉਹ ਸਭ ਕੁਝ ਕਰ ਦਿੱਤਾ ਜੋ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਬਚਪਨ ਵਿੱਚ ਤਿੰਨ ਮੰਜ਼ਲਾ ਮਕਾਨ ਤੋਂ ਡਿੱਗ ਪਈ ਸੀ। ਉਸ ਡਿੱਗਣ ਨਾਲ ਸਿਰਫ ਉਸ ਦਾ ਸਰੀਰ ਹੀ ਨਹੀਂ, ਉਸ ਦਾ ਦਿਮਾਗ, ਉਸ ਦੇ ਸੁਪਨੇ, ਉਸ ਦੀ ਦੁਨੀਆ ਵੀ ਥਰ-ਥਰ ਕੰਬ ਗਈ। ਮਾਂ ਘਰਾਂ ਵਿੱਚ ਝਾੜੂ ਪੋਚਾ ਲਗਾਉਣ ਦਾ ਕੰਮ ਕਰਦੀ ਹੈ ਤੇ ਪਿੱਛੋਂ ਦਿਵਿਆ ਨੂੰ ਚੈਨ ਨਾਲ ਬੰਨ੍ਹ ਕੇ ਜਾਂਦੀ ਹੈ। ਪਰ ਸਭ ਤੋਂ ਵੱਡਾ ਦੁੱਖ ਇਹ ਨਹੀਂ ਕਿ ਉਹ ਬਿਮਾਰ ਹੈ, ਸਭ ਤੋਂ ਵੱਡਾ ਦੁੱਖ ਇਹ ਹੈ ਕਿ ਕੁਝ ਜਾਨਵਰਾਂ ਤੋਂ ਵੀ ਖਰਾਬ ਮਾਨਸਿਕਤਾ ਵਾਲੇ ਲੋਕਾਂ ਨੇ ਇਸ ਮਾਸੂਮੀਅਤ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਦਿਵਿਆ ਨੂੰ ਕਈ ਵਾਰ ਗੰਦੀ ਮਾਨਸਿਕਤਾ ਦੇ ਲੋਕ ਆਪਣੀ ਹਵਸ ਦਾ ਸ਼ਿਕਾਰ ਬਣਾ ਚੁੱਕੇ ਨੇ। ਨਰਕ ਵਰਗੇ ਹਾਲਾਤਾਂ ਵਿੱਚ ਇੱਕ ਕਮਰੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਇਸ ਪਰਿਵਾਰ ਨੂੰ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਪਨਿਆਂ ਦੇ ਘਰ ਪਰਿਵਾਰ ਦੀ ਬਹੁਤ ਲੋੜ ਹੈ। ਦਿਵਿਆ ਦਿਮਾਗੀ ਤੌਰ ਤੇ ਬਿਮਾਰ ਹੈ, ਪਰ ਜੇ ਇਸ ਨੂੰ ਚੰਗਾ ਇਲਾਜ ਮਿਲੇ ਤਾਂ ਇਹ ਬਹੁਤ ਜਲਦੀ ਇਸ ਬੇੜੀਆਂ ਤੋਂ ਆਜ਼ਾਦ ਹੋ ਸਕਦੀ ਹੈ। ਤੇ ਸਾਡੀ ਮਨੁੱਖਤਾ ਦੇ ਪਰਿਵਾਰ ਸੁਪਨਿਆਂ ਦੇ ਘਰ ਵੀਰ ਸਾਡਾ ਰੱਬੀ ਰੂਹ ਗੁਰਪ੍ਰੀਤ ਬਾਈ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਦਿਵਿਆ ਬੇਟੀ ਨੂੰ ਸੁਪਨਿਆਂ ਦੇ ਘਰ ਲਿਜਾ ਕੇ ਇਹਦਾ ਇਲਾਜ ਕਰਵਾ ਕੇ ਇਹਨੂੰ ਫਿਰ ਤੋਂ ਉਹੀ ਦਿਵਿਆ ਬਣਾਇਆ ਜਾਵੇ ਜੋ ਇਹ ਪਹਿਲਾਂ ਸੀ।
ਜਿਵੇਂ ਤੁਸੀਂ ਦੇਖਿਆ ਇਹ ਧੀ ਕਿਹੜੇ ਹਾਲਾਤਾਂ 'ਚ ਸੰਗਲ ਨਾਲ ਬੰਨੀ ਸੀ, ਜਿਹਦਾ ਦਰਦ ਭਰਤ ਨੇ ਵੀ ਆਪਣੇ ਸ਼ਬਦਾਂ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਬਿਆਨ ਕੀਤਾ।
ਦੁੱਖ ਹੈ ਇਸ ਗੱਲ ਦਾ ਵੀ ਇਸ ਧੀ ਨੂੰ ਸੰਗਲ ਲਾਉਣ ਦਾ ਕਾਰਨ ਇਹ ਨਹੀਂ ਵੀ ਇਹ ਮੈਂਟਲੀ ਪ੍ਰੋਬਲਮ ਹੈ ਇਹਨੂੰ। ਕਾਰਨ ਇਹ ਆ ਵੀ ਸਾਡਾ ਸਮਾਜ ਅੱਜ ਬਹਿਰੂਪੀਏ ਦਰਿੰਦਿਆਂ ਨਾਲ ਭਰਿਆ ਪਿਆ। ਬੱਚੀ ਜਵਾਨ ਹੋ ਰਹੀ ਆ, ਅੱਜ ਤੋਂ ਕੁਝ ਸਾਲ ਪਹਿਲਾਂ ਨਹੀਂ ਸੀ ਜਵਾਨ, ਉਦੋਂ ਛੋਟੀ ਸੀ, ਉਦੋਂ ਨਹੀਂ ਸੀ ਬੰਨ੍ਹ ਕੇ ਰੱਖਦੇ, ਪਰ ਜਿਵੇਂ ਜਿਵੇਂ ਬੱਚੀ ਜਵਾਨ ਹੋ ਰਹੀ ਆ, ਮਾਂ ਦਾ ਫਿਕਰ, ਪਰਿਵਾਰ ਦਾ ਫਿਕਰ ਵੱਧਦਾ ਜਾ ਰਿਹਾ ਤੇ ਲੋਕ ਇਹਨੂੰ ਕਿਸ ਤਰੀਕੇ ਦੇ ਨਾਲ, ਆਪਾਂ ਉਹ ਸ਼ਬਦਾਂ 'ਚ ਮਰਿਆਦਾ 'ਚ ਰਹਿ ਕੇ ਆਪਾਂ ਬਿਆਨ ਨਹੀਂ ਕਰ ਸਕਦੇ ਉਹ ਲਫ਼ਜ਼ ਵੀ ਇਸ ਬੱਚੀ ਨੂੰ ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਗੁੰਮ ਗਈ ਸੀ ਬੱਚੀ, ਪਾਣੀਪਤ ਤੋਂ ਮਿਲੀ, ਪਾਣੀਪਤ ਤੋਂ ਮਿਲੀ।
ਪਾਣੀਪਤ
ਉੱਥੋਂ ਕੁਝ ਗਲਤ ਅਨਸਰ ਚੱਕ ਕੇ ਲੈ ਗਏ, ਉਦੋਂ ਤਾਂ 3-4 ਦਿਨਾਂ ਬਾਅਦ ਮਿਲੀ ਬੱਚੀ। ਤੇ ਇਹ ਮਾਂ ਵਾ ਵਿਚਾਰੀ। ਤੁਸੀਂ ਕੀ ਕੰਮ ਕਰਦੇ ਹੋ?
कोठी में बर्तन सफाई काम करते हैं।
झाड़ू पोछे का काम करते हो। कितने बच्चे हैं आपके?
तीन लड़की है।
तीन लड़की, एक लड़का।
एक लड़का है।
ये बड़ी है या छोटी है?
ये बड़ी है सबसे।
सबसे बड़ी है, दूसरी दोनों छोटी हैं।
हाँ।
लड़का भी छोटा है?
हाँ जी।
वो कहाँ पे?
लड़का 14 साल के हैं।
स्कूल जाते हैं?
हाँ, दो लड़के स्कूल जावे हैं, लड़का नहीं जानते हैं।
लड़का नहीं जाता। इसका क्या नाम है?
दिव्या।
दिव्या। ये कितने साल की होगी?
ये 18 साल का है।
18 ਸਾਲ ਕੀ। ਤੇ ਅੱਜ ਇਹ 18 ਸਾਲਾਂ ਦੀ ਦਿਵਿਆ ਸੰਗਲਾਂ ਤੇ ਬੇੜੀਆਂ ਨਾਲ ਜਕੜੀ ਹੋਈ ਸੁਪਨਿਆਂ ਦੇ ਘਰ ਪਹੁੰਚੀ ਆ ਤੇ ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਗੇਟ ਦੇ ਬਾਹਰ ਖੜੇ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਦਿਵਿਆ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਜਿਵੇਂ ਭਰਤੀ ਨੇ ਦੱਸਿਆ ਵੀ ਇਹ ਬੱਚੀ ਤੀਜੀ ਮੰਜ਼ਿਲ ਤੋਂ ਡਿੱਗ ਪਈ ਸੀ ਕੋਠੇ ਤੋਂ, ਤਾਂ ਸਿਰ 'ਚ ਸੱਟ ਲੱਗੀ ਸੀ, ਜਿਹਦੇ ਕਰਕੇ ਦਿਮਾਗੀ ਸੰਤੁਲਨ ਬਿਲਕੁਲ ਖਤਮ ਹੋ ਗਿਆ, ਅਪਸੈਟ ਹੋ ਗਈ। ਪਹਿਲਾਂ ਛੋਟੀ ਸੀ, ਛੋਟੀ ਹੁੰਦੀ ਨੂੰ ਤਾਂ ਮਾਂ ਕਿਵੇਂ ਨਾ ਕਿਵੇਂ ਸਾਂਭੀ ਜਾਂਦੀ ਸੀ। ਹੁਣ ਜਿਵੇਂ ਜਿਵੇਂ ਵੱਡੀ ਹੋ ਰਹੀ ਆ ਤਾਂ ਮਾਂ ਦੇ ਕੰਟਰੋਲ 'ਚ ਵੀ ਨਹੀਂ। ਤੇ ਜਿਵੇਂ ਪਹਿਲਾਂ ਗੱਲ ਕੀਤੀ ਆ, ਅੱਜ ਦੇ ਸਮਾਜ ਬਾਰੇ ਆਪਾਂ ਜਾਣਦੇ ਹੀ ਆ ਵੀ ਕਿਸ ਤਰ੍ਹਾਂ ਦੇ ਲੋਕ, ਕਿੱਦਾਂ ਦੀ ਨੀਅਤ ਵਾਲੇ ਲੋਕ ਸਾਡੇ ਆਸ-ਪਾਸ, ਸਾਡੇ ਗਲੀ ਗੁਆਂਢ 'ਚ ਹੀ ਹੁੰਦੇ ਆ। ਬਸ ਜਿਸ ਉਮੀਦ ਨਾਲ ਇਹ ਮਾਂ ਆਪਣੀ ਧੀ ਨੂੰ ਇੱਥੇ ਲੈ ਕੇ ਆਈ ਆ, ਜਿਸ ਭਰੋਸੇ ਨਾਲ ਜੌਲੀ ਵੀਰ ਤੇ ਭਰਤ ਵੀਰ ਹੁਣੀ ਇਸ ਬੱਚੀ ਨੂੰ ਇੱਥੇ ਲੈ ਕੇ ਆਏ ਆ, ਬਸ ਉਹ ਉਮੀਦ ਪੂਰੀ ਹੋਵੇ।
अंबाले से। अंबाले से।
ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਇਸ ਬੱਚੀ ਵਾਸਤੇ, ਇਸ ਧੀ ਵਾਸਤੇ ਅਰਦਾਸ ਕਰਿਓ, ਪ੍ਰੇਅਰ ਕਰਿਓ ਵੀ ਇਹ ਧੀ ਰਾਣੀ ਆਪਣੇ ਆਪ ਨੂੰ ਸੰਭਾਲਣ ਜੋਗੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਚਾਬੀ ਹੈ ਨਹੀਂ?
ਨਹੀਂ ਚਾਬੀ।
ਸੋਨਿਹਾ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਕਿਰਪਾ ਕਰੇ।